Hello today Punjab weather, ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲਬਾਤ ਕਰਨ ਜਾ ਰਹੇ ਹਾਂ ਪੰਜਾਬ ਦੇ ਅੱਜ ਰਾਤ ਦੇ ਮੌਸਮ ਦੇ ਬਾਰੇ। ਤਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਪੰਜਾਬ ਕੰਨੀ ਪੂਰਬੀ ਹਿੱਸਿਆਂ ਤੋਂ ਇੱਕ ਬੱਦਲਵਾਈ ਜਿਹੜੀ ਆ ਵੱਧ ਰਹੀ ਹੈ। ਇਹ ਸਿਸਟਮ ਜਿਹੜਾ ਕਾਫੀ ਤਗੜਾ ਹੈ। ਗੱਲਬਾਤ ਕਰਾਂਗੇ ਕਿੰਨਾ ਕੁ ਜ਼ੋਰ ਪੰਜਾਬ ਤੇ ਆਪਣਾ ਦਿਖਾਵੇਗਾ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਪੰਜਾਬ ਦੇ ਲਗਭਗ ਅੱਧੇ ਹਿੱਸਿਆਂ ਨੂੰ ਇਹ ਕਵਰ ਕਰ ਚੁੱਕਿਆ ਹੈ, ਜਿਸ ਕਾਰਨ ਆਪਾਂ ਨੂੰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ, ਲੁਧਿਆਣਾ, ਮਲੇਰਕੋਟਲਾ, ਬਰਨਾਲਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ 'ਤੇ ਬੱਦਲਵਾਈ ਜਿਹੜੀ ਆ ਦੇਖਣ ਨੂੰ ਮਿਲ ਰਹੀ ਹੈ, ਜਿਸ ਕਾਰਨ ਮੀਂਹ ਦੇ ਅਸਾਰ, ਹਲਕੀ ਫੁਲਕੀ ਗਤੀਵਿਧੀਆਂ ਦੇਖਣ ਨੂੰ ਮਿਲ ਰਹੀਆਂ ਨੇ। ਫਿਲਹਾਲ ਆਉਣ ਵਾਲੇ ਟਾਈਮ ਤੱਕ ਪੰਜਾਬ ਦੇ ਬਾਕੀ ਜ਼ਿਲ੍ਹਿਆਂ 'ਚ ਵੀ ਆਪਾਂ ਨੂੰ ਮੀਂਹ ਦੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਜੇਕਰ ਗੱਲ ਕੀਤੀ ਜਾਵੇ ਆਪਾਂ ਨੂੰ ਗੜੇਮਾਰੀ ਦੇ ਅਸਾਰ ਕਿੰਨਾਂ ਜ਼ਿਲ੍ਹਿਆਂ 'ਤੇ ਵੱਧ ਦੇਖਣ ਨੂੰ ਮਿਲਣਗੇ, ਤਾਂ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਹੇਠਲੇ ਜ਼ਿਲ੍ਹਿਆਂ 'ਤੇ ਆਪਾਂ ਨੂੰ ਗੜੇਮਾਰੀ ਦੇ ਜਿਹੜੇ ਅਸਾਰ ਨੇ ਉਹ ਵੱਧ ਦੇਖਣ ਨੂੰ ਮਿਲਣਗੇ, ਕਿਉਂਕਿ ਬੱਦਲਵਾਈ ਜਿਹੜੀ ਆ ਪੰਜਾਬ ਦੇ ਵਿੱਚ ਕੁਛ ਇਸ ਤਰ੍ਹਾਂ ਵੱਧ ਰਹੀ ਹੈ। ਪੰਜਾਬ ਦੇ ਆਉਣ ਵਾਲੇ 2-3 ਘੰਟਿਆਂ ਤੱਕ ਪੂਰੀ ਪੰਜਾਬ ਨੂੰ ਇਹ ਬੱਦਲਵਾਈ ਜਿਹੜੀ ਆ ਕਵਰ ਕਰ ਲਵੇਗੀ, ਜਿਸ ਕਾਰਨ ਮੀਂਹ ਦੇ ਭਾਰੀ ਹਾਲਾਤ ਪੰਜਾਬ ਦੇ ਵਿੱਚ ਬਣੇ ਰਹਿਣਗੇ। ਗੱਲਬਾਤ ਕੀਤੀ ਜਾਵੇ ਟੈਂਪਰੇਚਰ ਬਾਰੇ, ਅੱਜ ਟੈਂਪਰੇਚਰ 42 ਡਿਗਰੀ ਤੋਂ ਲੈ ਕੇ ਰਾਤ ਨੂੰ 28 ਡਿਗਰੀ ਤੱਕ ਰਹੇਗਾ। ਬਾਕੀ 2-3 ਦਿਨ ਤੱਕ ਹੀ ਆਪਾਂ ਨੂੰ 40 ਡਿਗਰੀ ਟੈਂਪਰੇਚਰ ਜਿਹੜਾ ਦੇਖਣ ਨੂੰ ਮਿਲ ਰਿਹਾ। ਇਸ ਤੋਂ ਬਾਅਦ ਟੈਂਪਰੇਚਰ ਆਪਾਂ ਨੂੰ ਘਟਦਾ ਹੋਇਆ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਮਹੀਨਾ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਟੈਂਪਰੇਚਰ ਜਿਹੜਾ 36 ਡਿਗਰੀ ਪਹੁੰਚ ਜਾਵੇਗਾ। ਫਿਲਹਾਲ ਲਈ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਈ ਸੀ। ਜੇਕਰ ਕੋਈ ਹੋਰ ਅਪਡੇਟ ਆਵੇਗੀ, ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ।